27 ਤਰੀਕ ਨੂੰ ਸੰਤਾ ਮਹਾਪੁਰਸ਼ਾ ਦੀ ਰਹਿਮਾਈ ਹੇਠ ਤੀਰ ਤੇ ਲਾਲ ਰੰਗ ਦੇ ਤੀਰ ਕਮਾਨ ਵਾਲਾ ਨਿਸ਼ਾਨ ਸਭ ਚੜਾਇਆ ਗਿਆ ਸੀ ਜੋ ਆਪਸ ਵਿੱਚ ਜਮਨ ਮਟਾਵ ਆਪਸੀ ਮਟਾਵ ਹੈਗੇ ਸੀ ਅੱਜ ਸਾਰਿਆਂ ਦੀ ਆਪਸ ਵਿੱਚ ਸਹਿਮਤੀ ਹੋਈ ਹੈ ਕਿ ਲਾਲ ਰੰਗ ਤੀਰ ਕਮਾਨ ਨੂੰ ਜਿਹੜੀ ਮਾਨਤਾ ਦਿੱਤੀ ਗਈ ਹੈ ਔਰ ਦੂਸਰਾ ਜਿਹੜੀ ਪਾਵਨ ਸੱਤੇ ਚਿੰਨ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਉਹ ਗਾਂਹ ਹੋਰ ਮੀਟਗਾ ਕਰਕੇ ਜਿਹੜੀ ਚਰਚਾ ਚੱਲਦੀ ਰਹੂਗੀ ਹੋਰ ਵੀ ਬਾਹਰਲੇ ਸਾਰੇ ਸੰਤਾਂ ਮਹਾਪੁਰਸ਼ਾਂ ਨੂੰ ਨਾਲ ਲੈ ਕੇ ਪਾਵਨ ਸੱਤੇ ਚਿੰਨ ਤੇ ਵਿਚਾਰ ਚਰਚਾ ਕੀਤੀ ਜਾਊਗੀ ਔਰ ਚर्चा ਕਰਨ ਤੋਂ ਬਾਅਦ ਜੋ ਵੀ ਸੰਤਾਂ ਮਹਾਪੁਰਸ਼ਾਂ ਦੀ ਆਪਸੀ ਸਹਿਮਤੀ ਹੋ ਗਈ ਉਹ ਚੀਜ਼ ਨੂੰ ਸਾਹਮਣੇ ਲਿਆਂਦਾ ਜਾਊਗਾ ਜੋ ਬੋਲੇ ਸੋਨਰ ਪੈ ਪ੍ਰਭੂ ਨਾਮ ਦੀ ਮਹਾਰਾਜ ਕੀ ਜੈ ਸ਼੍ਰੀ ਸ਼੍ਰੀ 108000 ਰੁਪਿਆ ਮਾਝ ਮਹਾਰਾਜ ਕੀ ਜੈ 30 ਸਤਗੁਰੂ ਪੁਰਨਨਾ ਜੀ ਮਹਾਰਾਜ ਦੀ ਜੈ 30 ਤਰੀਕ ਦਾ ਜੋ ਲੈ 100 ਰੁਪਿਆ ਹੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਤਗੁਰੂ ਗਿਆਨਨਾਥ ਜੀ ਮਹਾਰਾਜ ਦੀ ਜੈ ਪੂਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ 27 ਤਰੀਕ ਨੂੰ ਪੀਰ ਪਮਾਨ ਦਾ ਲਾ ਰੰਗ ਦਾ ਇਨਸਾਨ ਸਾਹਿਬ ਪੂਰੇ ਸੰਸਮਾਦ ਦੀ ਰਹਿਨਮਾਈ ਹੈਡ ਸਮਾਜ ਦੀ ਰਹਿਨਮਾਈ ਹੈਡ ਕਿਡਾਇਆ ਗਿਆ ਸੀ ਤੇ ਉਸ ਦੇ ਵਿੱਚ ਜੋ ਸਾਡੇ ਸਮਾਜ ਵਿੱਚ ਹੋਮ ਵਿੱਚ ਜਿਹੜਾ ਕੋਈ ਕਿਸੇ ਨੂੰ ਬਾਦਵਾਦ ਦੀਦਾ ਸੀਗਾ ਕੁਝ ਲੋਕਾਂ ਨੇ ਵੀਡੀਓ ਪਾ ਪਾ ਕੇ ਵੀ ਕੁਝ ਜ਼ਿਆਦਾ ਕਰ ਦਿੱਤਾ ਗਿਆ ਅਸੀਂ ਇਕੱਠੇ ਹੈਗੇ ਆ ਕੋਈ ਇਦਾਂ ਦੀ ਗੱਲ ਨਹੀਂ ਸਾਡੇ ਆਪੋ ਵਿੱਚ ਦੀ ਉਸੇ ਰਾਜੀ ਨਹੀਂ ਹੋਣਾ ਅਸੀਂ ਰਾਜੀ ਵੀ ਹੋਣਾ ਹੈ ਇੱਕ ਦੂਜੇ ਦੇ ਨਾਲ ਹੋਰ ਉਹਦੇ ਵਿੱਚ ਇਹ ਆ ਵੀ ਜਿਹੜਾ 30 ਤਰੀਕ ਦਾ ਸਮਾਗਮ ਰੱਖਿਆ ਗਿਆ ਵਾ ਔਰ ਦਸਤਾਰਾਮ ਜੀ ਵੱਲੋਂ 30 ਤਰੀਕ ਦਾ ਉਸਾਰ ਕੇ ਇਹਨਾਂ ਨੇ ਅਰਦਾਸ ਕੀਤੀ ਮਾਲਕ ਦੇ ਅੱਗੇ ਸਾਰਿਆਂ ਨੇ ਹੀ ਰਲ ਕੇ ਮਿਲ ਕੇ ਕਰਨੀ ਹੈਗੀ ਆ ਤੇ ਜਿਹੜਾ ਸਾਂਝਾ ਪ੍ਰੋਗਰਾਮ ਜਿਹੜਾ ਅਸੀਂ ਉੱਥੇ ਕਰ ਰਹੇ ਹਾਂ ਤੇ ਦਸਤਾਰਾਮ ਜੀ ਦੇ ਨਾਲ ਜਿੰਨਾ ਸੰਗਤ ਸਮਾਜ ਆਊਗਾ ਸੰਤ ਸਮਾਜ ਵੱਲੋਂ ਸੰਗਤਾਂ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਸਤਿਕਾਰ ਕੀਤਾ ਜਾਊਗਾ ਆਨੂੰ ਉਸ ਤੋਂ ਬਾਅਦ ਜਿਹੜੀ ਆਪਣੀ ਕੋਈ ਇਹ ਕੋਈ ਸੱਤਿਆ ਚੰਦੇ ਨਿਸ਼ਾਨ ਦੀ ਜਿਹੜੀ ਗੱਲ ਚੱਲਦੀ ਹੈਗੀ ਆ ਉਹ ਆਪਣੇ ਜੋ ਸੰਤ ਸਮਾਜ ਸਾਰੀ ਬੈਠ ਕਰਾਂਗੇ ਉਹਦੇ ਵਿੱਚ ਵਿਚਾਰ ਚਰਚਾ ਸਾਰੇ ਕਰਾਂਗੇ ਰਲ ਕੇ ਮਿਲ ਕੇ ਆਪਾਂ ਜਿਹੜੇ ਹੈਗੇ ਚੱਲਦੇ ਰਹੂਗੀ ਵਿਚਾਰ ਉਹਦਾ ਕੋਈ ਨਾ ਕੋਈ ਪਿੱਛੇ ਵਿੱਚ ਆਪਣਾ ਚੱਲਦਾ ਰਹੇ ਜੋ ਬੋਲੇ ਸੁੰਦਰ ਬੈ ਮਹਾਰਾਜ ਜੀ ਹੈ ਸਤਿਗੁਰੂ ਜਾਨ ਨਾਥ ਜੀ ਮਹਾਰਾਜ ਜੀ ਲਈ ਆ ਜੀ ਮਹਾਰਾ ਮਰਗੀਦ ਨੂੰ ਜੋ ਬੋਲੇ ਆਹ ਕੋਣ ਬੋਲੇ ਕੋਈ ਆਪਣਾ ਬੋਲੇ ਆਹ ਬੋਲੇ ਜੋ ਬੋਲੇ ਸੋ ਨਰਪੈ ਭਗਵਾਨ ਵਾਲਮੀ ਕੁਮਾਰ ਜੀ ਸਹਿਬ ਸਤਿਗੁਰ ਗਿਆਨ ਦਾਤ ਮਹਾਰਾਜ ਕੀ ਜੈ ਸਭ ਦੇਸ਼ ਵਾਸੀਆਂ ਨੂੰ ਜੋ ਪ੍ਰਮਾਤਮਾ ਵਾਲਮੀ ਕੁਮਾਰ ਰਾਜ ਨੂੰ ਪਿਆਰ ਕਰਨ ਵਾਲਿਆਂ ਨਪੀਲ ਕਰਦੇ ਆ ਕਿ ਜੋ 30 ਤਰੀਕ ਨੂੰ ਪ੍ਰੋਗਰਾਮ ਹੋ ਰਿਹਾ ਵਾ ਉਹ ਜਿਹੜਾ ਉਹ ਸਾਦੇ ਪੱਤਰ ਤੇ ਹੋਏਗਾ ਕਿ ਸਾਡਾ ਸਮਾਜ ਜਿਹੜਾ ਇਕੱਠਾ ਵਾ ਇਕੱਠਾ ਹੋ ਕੇ ਜਿਹੜਾ ਉਹ ਦਿਨ ਮਨਾਇਆ ਜਾਊਗਾ ਜੈ ਵਾਲਮੀ ਕੀ ਹਰ ਹਰ ਓਮ आ धर्म प्रेमियों जय वाल्मीकि पूरे देश को ये बताते हुए मुझे खुशी हो रही है कि आज लगभग कोई चार घंटे बहुत ही अच्छे माहौल में चर्चा हुई जो पावन वाल्मीकि तीर्थ पे निशान लगाया गया लाल ध्वज तीर कमान के सहित हम सब ने उसको अपनी सहमति दी कि वो तीर्थ पे प्रॉपर सही जगह लगाया जाएगा और हम सारे उसमें शामिल होंगे आदि पवन सत्या के बारे में हमारे जो प्रमुख संत हैं यहाँ बाबा मलकीत नाथ जी बाबा सेवक नाथ जी बाबा गरधारी नाथ जी और प्रशासन की हाजिरी में इन लोगों की सहमति है मगर इनका एक बात जरूर अच्छी बात है कि बाकी सारे संतों की सहमति लेके आदि पवन सत्या चढ़ाया जाएगा और इस आश्वासन को क्योंकि संतों की जुबान होती बड़ी बात होती है उस आश्वासन को हम मानते हुए हमने तीस तारीख को प्रार्थना करेंगे हम इकट्ठे होकर मगर जो बहुत बड़ी गिनती में हमने कहा था वो रद्द किया जाएगा अब बड़ी गिनती में लोगों को बुलाया जाएगा सिर्फ प्रमुख लोग आएंगे हर शहर के होंगे हर शहर के प्रमुख लोग आएंगे और बैठ के पावन वाल्मीकि तीर्थ पे परमात्मा के चरणों में एक क्षमा याचना भी करेंगे और अपनी एकता का प्रदर्शन भी करेंगे जय भाव